ਦੋਸਤੋ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਦਾ ਪੂਰਾ ਜਿਹੜਾ ਰੋਡ ਆ, ਉਹ ਜਾਮ ਕੀਤਾ ਹੋਇਆ ਆ ਤੇ ਟਰੱਕ ਜਿਹੜੇ ਆ ਲੰਮੀਆਂ ਕਤਾਰਾਂ 'ਚ ਗੁਰਦਾਸਪੁਰ ਤੋਂ ਲੈ ਕੇ ਧਾਰੀਵਾਲ ਤੱਕ ਜਿਹੜੀਆਂ ਨੇ ਪੂਰੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਕਿਉਂਕਿ ਰੋਡ ਜਿਹੜਾ ਆ ਇਹ ਪਰਸੋਂ ਤੋਂ ਹੀ ਲਗਭਗ ਜਿਹੜਾ ਬੰਦ ਕੀਤਾ ਹੋਇਆ ਹੈ, ਕਿਉਂਕਿ ਗੁਰਦਾਸਪੁਰ ਮੇਨ ਰੋਡ ਬਾਈਪਾਸ ਦੇ ਉੱਤੇ ਜਿਹੜਾ ਆ ਇੱਕ ਵੱਡਾ ਧਰਨਾ ਜਿਹੜਾ ਆ ਉਹ ਲੱਗਿਆ ਹੋਇਆ ਆ। ਧਰਨਾ ਲੱਗਣ ਦਾ ਕਾਰਨ ਇਹ ਆ ਕਿ ਇੱਕ ਨਿੱਜੀ ਹਸਪੀਟਲ ਦੇ ਵਿੱਚ ਜਿਹੜਾ ਆ ਉਹ ਬੰਦਾ ਮਾਰ ਦਿੱਤਾ ਗਿਆ ਤੇ ਬੰਦਾ ਮਾਰਨ ਦੇ ਨਾਲ ਹੀ ਜਿਹੜਾ ਆ ਉਸ ਹਸਪੀਟਲ ਦੇ ਉੱਤੇ ਜਿਹੜਾ ਆ ਉਹ ਕੇਸ ਕਰਨ ਨੂੰ ਕਹਿ ਰਹੇ ਨੇ ਲੋਕ ਤੇ ਜਿਹੜਾ ਰੋਡ ਆ ਉਹ ਜਾਮ ਕੀਤਾ ਹੋਇਆ ਆ। ਪ੍ਰਸ਼ਾਸਨ ਦੇ ਸਿਰ ਤੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੂੰ ਹੈ ਜਿਹੜੀ ਉਹ ਨਹੀਂ ਸਰਕਦੀ ਪਈ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਿੰਨਾ ਜ਼ਿਆਦਾ ਜਿਹੜਾ ਆ ਉਹ ਮਾੜਾ ਹਾਲ ਆ। ਪੂਰਾ ਰੋਡ ਜਿਹੜਾ ਆ, ਪੂਰਾ ਹਾਈਵੇ ਇਸ ਟਾਈਮ ਜਿਹੜਾ ਆ ਬੰਦ ਹੋਇਆ ਆ ਤੇ ਰੋਡ ਪੂਰੇ ਦਾ ਪੂਰਾ ਜਿਹੜਾ ਆ ਜਾਮ ਆ। ਤੇ ਇਹ ਮੈਂ ਪਿੰਡੋਂ ਨਿਕਲਿਆ ਵਾਂ ਜੈਪੋਵਾਲ, ਯਾਨੀ ਕਿ ਗੁਰਦਾਸਪੁਰ ਇੱਥੋਂ ਮੇਰੇ ਮੋੜ ਤੋਂ ਜਿਹੜਾ ਹੈਗਾ ਆ ਉਹ 7 ਤੋਂ 8 ਕਿਲੋਮੀਟਰ ਦੂਰ ਆ। ਤੇ ਮਤਲਬ ਇਹ ਸਾਰੇ ਦਾ ਸਾਰੇ ਜਿਹੜਾ ਧਾਰੀਵਾਲ ਤੱਕ 7-8 ਕਿਲੋਮੀਟਰ ਦਾ ਜਿਹੜਾ ਆ ਲੰਬਾ ਜਾਮ ਜਿਹੜਾ ਆ ਲੱਗਾ ਪਿਆ ਆ। ਬਾਕੀ ਉੱਥੇ ਜਾ ਕੇ ਦੇਖਦੇ ਆ ਵੀ ਕੀ ਮਾਹੌਲ ਆ। ਦੋਸਤੋ, ਇੱਥੇ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜਾ ਆ ਜਾਮ ਜਿਹੜਾ ਆ 7-8 ਕਿਲੋਮੀਟਰ ਦਾ ਲੰਬਾ ਜਾਮ ਲੱਗਿਆ ਹੋਇਆ ਆ। ਟੂਰਿਸਟ ਗੱਡੀਆਂ ਜਿਹੜੀਆਂ ਰੁਕੀਆਂ ਹੋਈਆਂ ਨੇ ਬਾਹਰ ਤੋਂ ਆਣ ਕੇ ਤੇ ਰੋਡ ਦੇ ਉੱਤੇ ਹੀ ਇਹਨਾਂ ਨੂੰ ਜਿਹੜਾ ਆਪਣਾ ਖਾਣਾ ਪਾਣਾ ਜਿਹੜਾ ਬਣਾ ਕੇ ਰਹਿਣਾ ਪੈ ਰਿਹਾ ਆ। ਕਾਫੀ ਜ਼ਿਆਦਾ ਮੁਸ਼ਕਲਾਂ ਦਾ ਆਵਾਜਾਈ ਨੂੰ ਵੀ ਜਿਹੜੇ ਆ ਉਹ ਸਾਹਮਣਾ ਕਰਨਾ ਪੈ ਰਿਹਾ ਆ। ਟਰੱਕਾਂ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਲੰਬੇ ਰੂਟ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖਦੇ ਪਏ ਹੋ ਵੀ ਗੱਡੀ ਜਿਹੜੀ ਹੈ ਇਹ ਬਾਹਰੋਂ।
कल से खड़ा है।
कहाँ से आए हो?
हम लोग बंगाल से आए हैं।
बंगाल से आए हो?
हाँ।
तो क्या चक्कर पड़ता
क्या चक्कर, यहाँ सुनते कौन लेडीज एक तो मर गया ना हॉस्पिटल में।
हाँ।
इसके लिए आज कल शाम से खड़ा है यहाँ पर।
कल शाम से खड़े हो?
बच्चा लोग परेशान हो जा रहा है, कोई प्रशासन ठीक नहीं है। हाँ, कोई पुलिस वाला आता नहीं, कोई गाड़ी क्लियर नहीं करता है। हाँ, खाने का सामान नहीं मिल रहा है, पानी नहीं मिल रहा है।
कितनी ज़्यादा परेशानी है?
बहुत ज़्यादा परेशानी है। ऐसा स्टेट कोई जगह में नहीं देखा, ये पंजाब में दिख रहा है।
पंजाब में देख पंजाब में, पंजाब ज़्यादातर बंद रहता।
हाँ।
आप क्या कहना चाहते हो? कहाँ से आए हो?
कलकत्ता से।
कलकत्ता से आए हो?
हाँ जी।
कहाँ जा रहे थे?
कश्मीर।
कश्मीर जा रहे थे?
हाँ जी।
घूमने के लिए?
घूमने के लिए।
लगता जहाँ से वापस जाना पड़ेगा।
हाँ।
<laughs> कल से रुके हुए हो?
हाँ जी।
ठीक है, छोटे छोटे बच्चे आप देख रहे हो मेरे साथ।
मिल रहा है, चाय भी।
और परेशानी की बात यह है कि यहाँ पे खाने पीने के लिए कोई सामान भी नहीं मिल रहा, तो जाम है जो मेरे ख्याल से 7-8 ਕਿਲੋਮੀਟਰ ਦਾ ਜਿਹੜਾ ਹੈ ਨਾ ਲੰਬਾ ਜਾਮ ਹੈ, ਜਿਹਦੇ 'ਚ ਟੂਰਿਸਟ ਲੋਕ ਹੈ ਜਿਹੜੇ ਉਹ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਤੁਸੀਂ ਦੇਖਦੇ ਪਏ ਹੋ ਵੀ ਟੂਰਿਸਟ ਗੱਡੀ ਜਿਹੜੀ ਖੜੀ ਹੈ। क्या कहना चाहते हो?
सर, बस पीछे और खड़ा है बस।
आगे और भी है?
हाँ, चार पांच गाड़ी सब बंगाल का है, 10-12 गाड़ी।
बंगाल की गाड़ी है।
ये रॉन्ग साइड में जाके खड़ा है सब। रात भर से परेशान है।
सारी की सारी?
सारी, सारी।
रोड जाम है।
बच्चे बच्चे सब, कोई ना पेशाब करने का जगह है, ना लेडीज लोग को बाथरूम जाने का जगह है। इतना परेशान है, परेशान है, क्या बोले।
क्या कहना चाहोगे प्रशासन के लिए?
प्रशासन के कोई ठीक है, प्रशासन रात भर से जाम से खड़ा है। हाँ, यहाँ प्रशासन ठीक है? प्रशासन यहाँ ठीक नहीं है।
नहीं ठीक है ना?
नहीं, नेशनल हाईवे बंद करने का किसी का क्षमता है?
उन लोगों का हल करना चाहिए ना।
तो हल तो करना ही चाहिए पुलिस वाला को।
बिल्कुल, बिल्कुल। ये जो लोग हैं बंगाल से आए हुए हैं, चले हुए हैं उधर से, महाराष्ट्र की तरफ से काफ़ी ज़्यादा बसें भी आके खड़ी हैं। ਔਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਵਾਂ ਵੀ ਜਾਮ ਇੰਨਾ ਵੱਡਾ ਲੱਗ ਚੁੱਕਾ ਆ ਕਿ ਇਹ ਜਾਮ ਨਿਕਲਦੇ ਨਿਕਲਦੇ ਵੀ ਜਿਹੜੇ ਆ 2-3 ਘੰਟੇ ਲੋਕਾਂ ਦੇ ਜਿਹੜੇ ਆ ਉਹ ਵੇਸਟ ਹੋਣੇ ਆ। ਹਾਲਾਂਕਿ ਇਹ ਜਿਹੜਾ ਹਾਈਵੇ ਆ ਬਹੁਤ ਜ਼ਿਆਦਾ ਜਿਹੜਾ ਆ ਇਸ ਟਾਈਮ ਵੱਡਾ ਹਾਈਵੇ ਆ, ਮੇਨ ਜਿਹੜਾ ਅੰਮ੍ਰਿਤਸਰ ਨੂੰ ਕਸ਼ਮੀਰ ਨਾਲ ਜੋੜਨ ਵਾਲਾ, ਜੰਮੂ ਨੂੰ ਜੋੜਨ ਵਾਲਾ ਹਾਈਵੇ ਆ, ਉਹੀ ਬਲੌਕ ਜਿਹੜਾ ਆ ਇਸ ਟਾਈਮ ਹੋਇਆ ਪਿਆ। ਤਾਂ ਪ੍ਰਸ਼ਾਸਨ ਦੇ ਸਿਰ ਦੇ ਉੱਤੇ ਜਿਹੜੀ ਹੈ ਜਰਾ ਵੀ ਜਿਹੜੀ ਹੈ ਜੂੰ ਨਹੀਂ ਸਰਕਦੀ ਪਈ। ਹਾਲੇ ਤੱਕ ਵੀ ਜਿਹੜਾ ਆ ਜਾਮ ਜਿਹੜਾ ਸਵੇਰੇ ਸਵੇਰੇ ਇਸ ਟਾਈਮ 8 ਵਜੇ ਨੇ ਤੇ ਰਾਤ ਭਰ ਤੋਂ ਜਿਹੜੇ ਨੇ ਲੋਕ ਇੱਥੇ ਖੜੇ ਨੇ। ਬਾਕੀ ਦੇਖਦੇ ਆ ਪ੍ਰਸ਼ਾਸਨ ਕੀ ਕਰਦਾ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਿਹਾ ਇਸ ਟਾਈਮ ਬੱਬਰੀ ਬਾਈਪਾਸ ਚੌਂਕ, ਜਿਹੜਾ ਕਿ ਟੈਂਕ ਚੌਂਕ ਵੀ ਤੁਸੀਂ ਦੇਖਦੇ ਪਏ ਹੋ ਵੀ ਹਾਲੇ ਤੱਕ ਵੀ ਜਿਹੜਾ ਆ ਉਹ ਧਰਨਾ ਜਿਹੜਾ ਆ ਜਾਰੀ ਹੈ ਰਾਤ ਤੋਂ ਹੀ, ਦੇਰ ਰਾਤ ਤੋਂ, ਕੱਲ੍ਹ ਸਵੇਰ ਤੋਂ ਲੈ ਕੇ ਪੂਰੀ ਰਾਤ ਤੱਕ ਵੀ ਧਰਨੇ ਦੇ ਵਿੱਚ ਜਿਹੜੀ ਆ ਕਿਸਾਨ ਜਥੇਬੰਦੀਆਂ ਤੇ ਜਿੰਨੀਆਂ ਵੀ ਗੁਰਦਾਸਪੁਰ ਦੀਆਂ ਸੰਸਥਾਵਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਇੱਥੇ ਰੁਕੀਆਂ ਹੋਈਆਂ ਨੇ। ਮੁੱਦਾ ਤੁਹਾਨੂੰ ਦੁਬਾਰਾ ਬਾਰ-ਬਾਰ ਦੱਸਣ ਦੀ ਲੋੜ ਨਹੀਂ, ਕਿਉਂਕਿ ਪਿਛਲੇ 3 ਦਿਨਾਂ ਤੋਂ ਲਗਾਤਾਰ 10-10 ਵਾਰੀ ਜਿਹੜੀਆਂ ਨੇ ਸਾਰੇ ਚੈਨਲਾਂ ਤੇ ਖਬਰ ਤੁਸੀਂ ਸੁਣ ਚੁੱਕੇ ਹੋ ਕਿ ਗੁਰਦਾਸਪੁਰ ਦੇ ਜਿਹੜੇ ਮੈਡੀਸਿਟੀ ਹਸਪੀਟਲ ਦੇ ਵਿੱਚ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਜਿਹੜਾ ਆ ਬੰਦੇ ਦੀ ਜਿਹੜੀ ਏ ਉਹ ਮੌਤ ਹੋ ਜਾਂਦੀ ਏ, ਜਿਹਦੇ 'ਚ ਕਿਹਾ ਜਾਂਦਾ ਆ ਕਿ ਬੰਦਾ ਠੀਕ ਆ। ਜਦੋਂ ਅੰਮ੍ਰਿਤਸਰ ਦੇ ਲਈ ਪਰਿਵਾਰ ਵਾਲਿਆਂ ਨੂੰ ਬਹਿਲਾ ਕੇ ਫੁਸਲਾ ਕੇ ਜਿਹੜਾ ਆ ਭੇਜ ਦਿੱਤਾ ਜਾਂਦਾ, ਤੇ ਉੱਥੇ ਜਾ ਕੇ ਕੀ ਹੁੰਦਾ ਕਿ ਜਿਹੜਾ ਆ ਮਰੀਜ਼ ਉਹ ਜਿਹੜਾ ਆ ਸਾਹ ਛੱਡ ਜਾਂਦਾ ਆ ਪੂਰੀ ਤਰ੍ਹਾਂ, ਜਿਹੜਾ ਆ ਉੱਥੋਂ ਡੈੱਡ ਕਰਾਰ ਦੇ ਦਿੱਤਾ ਜਾਂਦਾ ਆ। ਲਗਾਤਾਰ ਜਿਹੜੀ ਪ੍ਰਸ਼ਾਸਨ ਨੂੰ ਇੱਕ ਹੀ ਮੰਗ ਕੀਤੀ ਜਾ ਰਹੀ ਹੈ ਪਰਿਵਾਰਜਨਾਂ ਵੱਲੋਂ ਤੇ ਸੰਸਥਾਵਾਂ ਵੱਲੋਂ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਤੇ ਹਸਪੀਟਲ ਦੇ ਉੱਤੇ ਜਿਹੜਾ ਆ ਉਹ ਕੁਝ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਉਹ ਲਾ ਕੇ ਤੇ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ, ਜਿਹੜੀ ਕਿ ਅਜੇ ਤੱਕ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਇਹਨਾਂ ਦੀ ਸੁਣਵਾਈ ਨਹੀਂ ਹੋਈ, ਜਿਹਦੇ ਕਰਕੇ ਜਿਹੜਾ ਆ ਜਾਮ ਪਿੱਛੋਂ ਤੁਹਾਨੂੰ ਮੈਂ ਦਿਖਾ ਚੁੱਕਾ ਵਾਂ ਵੀ ਘੱਟ ਤੋਂ ਘੱਟ 8 ਤੋਂ 9 ਕਿਲੋਮੀਟਰ ਦਾ ਜਿਹੜਾ ਆ ਉਹ ਜਾਮ ਜਿਹੜਾ ਲੱਗ ਚੁੱਕਾ ਆ ਤੇ ਬਹੁਤ ਸਾਰੇ ਲੋਕ ਜਿਹੜਾ ਆ ਜਾਮ ਦੇ ਵਿੱਚ ਜਿਹੜਾ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੀ ਜਿਹੜਾ ਆ ਉਹ ਜਰਾ ਵੀ ਜਿਹੜੀ ਇਹ ਜੂੰ ਨਹੀਂ ਸਰਕਦੀ ਪਈ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਜਿਹੜਾ ਆਪਾਂ ਮੇਨ ਮੁੱਦੇ ਤੇ ਆਉਂਦੇ ਆ ਕਿ ਇਸ ਚੀਜ਼ ਨੂੰ ਜਿਹੜਾ ਆ ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਲਈ, ਸਰਕਾਰਾਂ ਤੱਕ ਪਹੁੰਚਾਉਣ ਦੇ ਲਈ ਵੱਧ ਤੋਂ ਵੱਧ ਜਿਹੜਾ ਆ ਇਸ ਚੀਜ਼ ਨੂੰ ਸ਼ੇਅਰ ਕਰੋ ਤਾਂ ਕਿ ਜਲਦੀ ਨਾਲ ਜਲਦੀ ਜਿਹੜਾ ਆ ਪਰਿਵਾਰਜਨਾਂ ਦੀ ਸੁਣੀ ਜਾਏ ਤੇ ਜਿਹੜਾ ਆ ਮੌਕੇ ਤੇ ਜਿਹੜਾ ਆ ਇਹ ਚੀਜ਼ ਦਾ ਹੱਲ ਕੀਤਾ ਜਾਏ, ਤਾਂ ਕਿ ਜਿਹੜੇ ਆਉਣ ਜਾਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਲੋਕ ਪਰੇਸ਼ਾਨ ਨਾ ਹੋਣ ਤੇ ਨਾਲ ਦੀ ਨਾਲ ਜਿਹੜਾ ਆ ਇਹਨਾਂ ਦਾ ਵੀ ਜੋ ਵੀ ਹੱਲ ਆ ਉਹ ਕੀਤਾ ਜਾਵੇ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਤੇ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਹੋਰ ਵੀ ਆਪਾਂ ਕੋਸ਼ਿਸ਼ ਕਰਦੇ ਪਏ ਹਾਂ ਵੀ ਲਗਾਤਾਰ ਜਿਹੜਾ ਇੱਥੇ ਲੱਗਿਆ ਹੋਇਆ ਆ ਧਰਨਾ, ਧਰਨੇ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਜਿਹੜਾ ਆ ਉਹ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਆ ਆਪਣਾ ਪੂਰੇ ਦਾ ਪੂਰਾ ਜਿਹੜਾ ਆ ਉਹ ਹਿਸਾਬ ਕਿਤਾਬ ਕਰਕੇ ਜਿਹੜਾ ਰਾਸ਼ਨ ਪਾਣੀ ਉਹ ਸੜਕ ਤੇ ਪੱਕ ਰਿਹਾ ਆ। ਧਰਨੇ ਦੇ ਵਿੱਚ ਜਿਹੜਾ ਆ ਚਾਹ ਦੇ ਪਤੀਲੇ ਤੁਸੀਂ ਦੇਖਦੇ ਪਏ ਹੋ ਵੀ ਹਰ ਚੀਜ਼ ਜਿਹੜੀ ਇਹ ਧਰਨੇ ਦੇ ਵਿੱਚ ਜਿਹੜਾ ਆ ਲੋਕਾਂ ਨੂੰ ਮੁਹੱਈਆ ਕਰਾਈ ਜਾ ਰਹੀ ਹੈ, ਖਾਣ ਪੀਣ ਦੀਆਂ ਵਸਤਾਂ, ਨਾਸ਼ਤਾ, ਰਾਤੀ ਜਿਹੜਾ ਆ ਡਿਨਰ ਵੀ ਜਿਹੜਾ ਆ ਇੱਥੇ ਹੀ ਕਰਾਇਆ ਗਿਆ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਖਾਣ ਪੀਣ ਦੀਆਂ ਵਸਤਾਂ ਤੱਕ ਵੀ ਜਿਹੜੀਆਂ ਨੇ A ਤੋਂ Z ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ ਤੇ ਬੜੇ ਹੀ ਜਿਹੜਾ ਕੱਲ੍ਹ ਤੋਂ ਹੀ ਲਗਾਤਾਰ ਜਿਹੜਾ ਆ ਇਹ ਧਰਨਾ ਇੱਥੇ ਚੱਲਦਾ ਪਿਆ।